ਕੀ ਤੁਸੀਂ ਨਿਊ ਈਅਰ ਦੀ ਸੈਲੀਬ੍ਰੇਸ਼ਨ ਦੇ ਚਲਦੇ ਆਪਣੀ ਸਿਹਤ ਬਾਰੇ ਭੁੱਲ ਤਾਂ ਨਹੀਂ ਗਏ ਹੋ? ਤੇ ਹੁਣ ਪੇਟ 'ਚ ਦਰਦ, indigestion, ਉਲਟੀਆਂ ਵਰਗੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਹੋ? ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤਾਂ ਆਓ ਅੱਜ ਅਸੀਂ ਗੱਲ ਕਰਦੇ ਹਾਂ ਬਾਡੀ ਨੂੰ detox ਕਰਨ ਵਾਲੇ ਟਿਪਸ ਦੀ। ਕਈ ਵਾਰ ਜ਼ਿਆਦਾ ਤਲਿਆ ਭੁੰਨਿਆ ਖਾਣਾ ਤੇ ਸ਼ਰਾਬ ਪੀਣ ਨਾਲ ਸਾਨੂੰ ਉਲਟੀਆਂ ਲੱਗ ਜਾਂਦੀਆਂ ਹਨ, ਡਾਈਜੈਸ਼ਨ ਖਰਾਬ ਹੋ ਜਾਂਦਾ ਹੈ, ਬਲੱਡ ਸ਼ੂਗਰ ਲੈਵਲ ਵੱਧ ਸਕਦਾ ਹੈ ਜਾਂ ਲੂਜ਼ ਮੋਸ਼ਨ ਲੱਗ ਜਾਂਦੇ ਹਨ। ਇਸ ਦੇ ਲਈ ਤੁਸੀਂ ਥੋੜ੍ਹੀ ਜਿਹੀ ਸਾਵਧਾਨੀ ਤੇ ਕੋਸ਼ਿਸ਼ਾਂ ਕਰਕੇ ਵੀ ਇਹਨਾਂ ਸਮੱਸਿਆਵਾਂ ਤੋਂ ਬਚ ਸਕਦੇ ਹੋ। ਤਾਂ ਤੁਸੀਂ detox ਪਲਾਨ ਦੀ ਸ਼ੁਰੂਆਤ ਸਵੇਰੇ ਖਾਲੀ ਪੇਟ ਗਰਮ ਪਾਣੀ, ਨਿੰਬੂ ਪਾਣੀ ਜਾਂ ਹਰਬਲ ਟੀ ਪੀ ਕੇ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਕਸਰਤ ਜਾਂ ਸੈਰ 20 ਤੋਂ 30 ਮਿੰਟ ਲਈ ਕਰਨੀ ਹੈ। ਨਾਸ਼ਤੇ 'ਚ ਤੁਸੀਂ ਕਿਸੇ ਵੀ ਸਬਜ਼ੀ ਦਾ ਜੂਸ ਤੇ ਮੌਸਮੀ ਫਲ ਜਾਂ ਸੀਡਸ ਵੀ ਖਾ ਸਕਦੇ ਹੋ। ਲੰਚ 'ਚ ਤੁਸੀਂ ਸੈਲਡ, ਦਾਲ ਜਾਂ ਦਹੀਂ ਵੀ ਖਾ ਸਕਦੇ ਹੋ। ਡਿਨਰ 'ਚ ਤੁਸੀਂ ਜ਼ਿਆਦਾ ਹੈਵੀ ਖਾਣਾ ਨਹੀਂ ਖਾਣਾ। ਰਾਤ ਦੇ ਖਾਣ ਲਈ ਤੁਸੀਂ ਉਬਲੀਆਂ ਸਬਜ਼ੀਆਂ, ਚੀਲਾ ਜਾਂ ਸੂਪ ਵੀ ਪੀ ਸਕਦੇ ਹੋ। ਬਾਡੀ ਨੂੰ detox ਕਰਨ ਲਈ ਸਿਰਫ ਖਾਣ ਪੀਣ 'ਚ ਬਦਲਾਅ ਕਰਨਾ ਕਾਫੀ ਨਹੀਂ ਹੈ। ਡਾਈਟ ਦੇ ਨਾਲ ਹੀ ਤੁਹਾਨੂੰ ਲਾਈਫ ਸਟਾਈਲ 'ਚ ਵੀ ਬਦਲਾਅ ਕਰਨ ਦੀ ਲੋੜ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਕੀ ਤੁਸੀਂ ਨਿਊ ਈਅਰ ਦੀ ਸੈਲੀਬ੍ਰੇਸ਼ਨ ਦੇ ਚਲਦੇ ਆਪਣੀ ਸਿਹਤ ਬਾਰੇ ਭੁੱਲ ਤਾਂ ਨਹੀਂ ਗਏ ਹੋ? ਤੇ ਹੁਣ ਪੇਟ 'ਚ ਦਰਦ, indigestion, ਉਲਟੀਆਂ ਵਰਗੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਹੋ? ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤਾਂ ਆਓ ਅੱਜ ਅਸੀਂ ਗੱਲ ਕਰਦੇ ਹਾਂ ਬਾਡੀ ਨੂੰ detox ਕਰਨ ਵਾਲੇ ਟਿਪਸ ਦੀ। ਕਈ ਵਾਰ ਜ਼ਿਆਦਾ ਤਲਿਆ ਭੁੰਨਿਆ ਖਾਣਾ ਤੇ ਸ਼ਰਾਬ ਪੀਣ ਨਾਲ ਸਾਨੂੰ ਉਲਟੀਆਂ ਲੱਗ ਜਾਂਦੀਆਂ ਹਨ, ਡਾਈਜੈਸ਼ਨ ਖਰਾਬ ਹੋ ਜਾਂਦਾ ਹੈ, ਬਲੱਡ ਸ਼ੂਗਰ ਲੈਵਲ ਵੱਧ ਸਕਦਾ ਹੈ ਜਾਂ ਲੂਜ਼ ਮੋਸ਼ਨ ਲੱਗ ਜਾਂਦੇ ਹਨ। ਇਸ ਦੇ ਲਈ ਤੁਸੀਂ ਥੋੜ੍ਹੀ ਜਿਹੀ ਸਾਵਧਾਨੀ ਤੇ ਕੋਸ਼ਿਸ਼ਾਂ ਕਰਕੇ ਵੀ ਇਹਨਾਂ ਸਮੱਸਿਆਵਾਂ ਤੋਂ ਬਚ ਸਕਦੇ ਹੋ। ਤਾਂ ਤੁਸੀਂ detox ਪਲਾਨ ਦੀ ਸ਼ੁਰੂਆਤ ਸਵੇਰੇ ਖਾਲੀ ਪੇਟ ਗਰਮ ਪਾਣੀ, ਨਿੰਬੂ ਪਾਣੀ ਜਾਂ ਹਰਬਲ ਟੀ ਪੀ ਕੇ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਕਸਰਤ ਜਾਂ ਸੈਰ 20 ਤੋਂ 30 ਮਿੰਟ ਲਈ ਕਰਨੀ ਹੈ। ਨਾਸ਼ਤੇ 'ਚ ਤੁਸੀਂ ਕਿਸੇ ਵੀ ਸਬਜ਼ੀ ਦਾ ਜੂਸ ਤੇ ਮੌਸਮੀ ਫਲ ਜਾਂ ਸੀਡਸ ਵੀ ਖਾ ਸਕਦੇ ਹੋ। ਲੰਚ 'ਚ ਤੁਸੀਂ ਸੈਲਡ, ਦਾਲ ਜਾਂ ਦਹੀਂ ਵੀ ਖਾ ਸਕਦੇ ਹੋ। ਡਿਨਰ 'ਚ ਤੁਸੀਂ ਜ਼ਿਆਦਾ ਹੈਵੀ ਖਾਣਾ ਨਹੀਂ ਖਾਣਾ। ਰਾਤ ਦੇ ਖਾਣ ਲਈ ਤੁਸੀਂ ਉਬਲੀਆਂ ਸਬਜ਼ੀਆਂ, ਚੀਲਾ ਜਾਂ ਸੂਪ ਵੀ ਪੀ ਸਕਦੇ ਹੋ। ਬਾਡੀ ਨੂੰ detox ਕਰਨ ਲਈ ਸਿਰਫ ਖਾਣ ਪੀਣ 'ਚ ਬਦਲਾਅ ਕਰਨਾ ਕਾਫੀ ਨਹੀਂ ਹੈ। ਡਾਈਟ ਦੇ ਨਾਲ ਹੀ ਤੁਹਾਨੂੰ ਲਾਈਫ ਸਟਾਈਲ 'ਚ ਵੀ ਬਦਲਾਅ ਕਰਨ ਦੀ ਲੋੜ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਕੀ ਤੁਸੀਂ ਨਿਊ ਈਅਰ ਦੀ ਸੈਲੀਬ੍ਰੇਸ਼ਨ ਦੇ ਚਲਦੇ ਆਪਣੀ ਸਿਹਤ ਬਾਰੇ ਭੁੱਲ ਤਾਂ ਨਹੀਂ ਗਏ ਹੋ? ਤੇ ਹੁਣ ਪੇਟ 'ਚ ਦਰਦ, indigestion, ਉਲਟੀਆਂ ਵਰਗੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਹੋ? ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤਾਂ ਆਓ ਅੱਜ ਅਸੀਂ ਗੱਲ ਕਰਦੇ ਹਾਂ ਬਾਡੀ ਨੂੰ detox ਕਰਨ ਵਾਲੇ ਟਿਪਸ ਦੀ।
ਕਈ ਵਾਰ ਜ਼ਿਆਦਾ ਤਲਿਆ ਭੁੰਨਿਆ ਖਾਣਾ ਤੇ ਸ਼ਰਾਬ ਪੀਣ ਨਾਲ ਸਾਨੂੰ ਉਲਟੀਆਂ ਲੱਗ ਜਾਂਦੀਆਂ ਹਨ, ਡਾਈਜੈਸ਼ਨ ਖਰਾਬ ਹੋ ਜਾਂਦਾ ਹੈ, ਬਲੱਡ ਸ਼ੂਗਰ ਲੈਵਲ ਵੱਧ ਸਕਦਾ ਹੈ ਜਾਂ ਲੂਜ਼ ਮੋਸ਼ਨ ਲੱਗ ਜਾਂਦੇ ਹਨ। ਇਸ ਦੇ ਲਈ ਤੁਸੀਂ ਥੋੜ੍ਹੀ ਜਿਹੀ ਸਾਵਧਾਨੀ ਤੇ ਕੋਸ਼ਿਸ਼ਾਂ ਕਰਕੇ ਵੀ ਇਹਨਾਂ ਸਮੱਸਿਆਵਾਂ ਤੋਂ ਬਚ ਸਕਦੇ ਹੋ। ਤਾਂ ਤੁਸੀਂ detox ਪਲਾਨ ਦੀ ਸ਼ੁਰੂਆਤ ਸਵੇਰੇ ਖਾਲੀ ਪੇਟ ਗਰਮ ਪਾਣੀ, ਨਿੰਬੂ ਪਾਣੀ ਜਾਂ ਹਰਬਲ ਟੀ ਪੀ ਕੇ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਕਸਰਤ ਜਾਂ ਸੈਰ 20 ਤੋਂ 30 ਮਿੰਟ ਲਈ ਕਰਨੀ ਹੈ। ਨਾਸ਼ਤੇ 'ਚ ਤੁਸੀਂ ਕਿਸੇ ਵੀ ਸਬਜ਼ੀ ਦਾ ਜੂਸ ਤੇ ਮੌਸਮੀ ਫਲ ਜਾਂ ਸੀਡਸ ਵੀ ਖਾ ਸਕਦੇ ਹੋ। ਲੰਚ 'ਚ ਤੁਸੀਂ ਸੈਲਡ, ਦਾਲ ਜਾਂ ਦਹੀਂ ਵੀ ਖਾ ਸਕਦੇ ਹੋ। ਡਿਨਰ 'ਚ ਤੁਸੀਂ ਜ਼ਿਆਦਾ ਹੈਵੀ ਖਾਣਾ ਨਹੀਂ ਖਾਣਾ ਹੈ। ਰਾਤ ਦੇ ਖਾਣ ਲਈ ਤੁਸੀਂ ਉਬਲੀਆਂ ਸਬਜ਼ੀਆਂ, ਚੀਲਾ ਜਾਂ ਸੂਪ ਵੀ ਪੀ ਸਕਦੇ ਹੋ। ਬਾਡੀ ਨੂੰ detox ਕਰਨ ਲਈ ਸਿਰਫ ਖਾਣ ਪੀਣ 'ਚ ਬਦਲਾਅ ਕਰਨਾ ਕਾਫੀ ਨਹੀਂ ਹੈ। ਡਾਈਟ ਦੇ ਨਾਲ ਹੀ ਤੁਹਾਨੂੰ ਲਾਈਫ ਸਟਾਈਲ 'ਚ ਵੀ ਬਦਲਾਅ ਕਰਨ ਦੀ ਲੋੜ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health.